नमस्कार sir.
खूब सुंदर लग रही है क्या, खूब आशीर्वाद।
Thank you sir.
Sir, जिस घर में हम गए थे, पानी आया हुआ था, उसकी शादी है आज लड़की की।
Thank you sir.
बहुत अच्छा लग रहा है।
Thank you.
Sir, Congress party की तरफ से इकवंजा हजार रुपया भी सर सगन इनको दे दिया और और भी किसी चीज की जरूरत होगी तो वो भी करेंगे सर।
ਧੰਨਵਾਦ। ਜਿੰਨਾ ਇੰਨਾ
पानी उतर गया सर?
ਹਾਂਜੀ, ਉਤਰ ਗਿਆ।
उसी जिस, जिस घर पे सर आप आए थे, उसी घर पे ही शादी है सर आज।
अच्छा, वाह, बढ़िया।
हाँ जी।
बहुत बधाई।
ਚਲੋ ਕੋਈ ਰਮਜ਼ ਫੜੀਏ ਖਾਬ ਦੀ ਤਾਬੀਰ ਦੇ ਜ਼ਰੀਏ।
ਸਾਡੇ ਪੰਜਾਬ ਦੇ ਪ੍ਰਧਾਨ Amarinder Singh Raja Warring ਅਤੇ ਇੰਚਾਰਜ ਭੁਪੇਸ਼ ਬਘੇਲ ਜੀ ਪਹੁੰਚੇ ਤਾਂ ਸਾਡੀ ਭੈਣ ਜਿਹਨੇ ਦੱਸਿਆ ਕਿ ਅਸੀਂ ਵਿਆਹ ਰੱਖਿਆ ਹੈ ਘਰੇ ਔਰ ਅੱਜ ਸਾਡੀ ਬੇਟੀ ਲਵਲੀਨ ਦਾ ਵਿਆਹ।
ਧੀ ਧਿਆਣੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਧੀਆਂ ਧਿਆਣੀਆਂ।
ਹਾਂਜੀ ਹਾਂਜੀ।
ਕਿਹਨੂੰ ਤੋਰਾਂਗੇ, ਸਾਡੀ ਵੀ ਕੁੜੀ ਹੈ।
ਇਹ ਅੱਜ congress ਪਾਰਟੀ ਨੇ, rajawarring ਜੀ ਨੇ ਆਪਦੇ ਵੱਲੋਂ ਜਿਹੜਾ ਕਿ ਇਕਵੰਜਾ ਹਜ਼ਾਰ ਰੁਪਈਆ ਜਿਹੜਾ ਕਿ ਉਹ ਬੇਟੀ ਨੂੰ ਸ਼ਗਨ ਭੇਜਿਆ ਹੈ ਪਰਿਵਾਰ ਨੂੰ ਔਰ ਅਸੀਂ ਅੱਜ ਇਸ ਬੇਟੀ ਨੂੰ ਆਸ਼ੀਰਵਾਦ ਦੇਣ ਲਈ ਇੱਥੇ ਪਹੁੰਚੇ ਹਾਂ।
ਦਿਲੀ ਅਹਿਸਾਸ ਪੜ੍ਹ ਲਈਏ ਜ਼ਰਾ ਤਸਵੀਰ ਦੇ ਜ਼ਰੀਏ, ਚਲੋ ਕੋਈ ਰਮਜ਼ ਫੜੀਏ।